ਮਨ ਹੋ ਕੇ ਬੈਰਾਗੀ ਉੱਠ ਚੱਲਿਆ ਜੋਗ ਦੇ ਕਮਾਉਣ ਵਾਸਤੇ। ਮਨ ਹੋ ਕੇ ਬੈਰਾਗੀ ਉੱਠ ਚੱਲਿਆ ਜੋਗ ਦੇ ਕਮਾਉਣ ਵਾਸਤੇ। ਮਨ ਹੋ ਕੇ ਬੈਰਾਗੀ ਉੱਠ ਜੋਗ ਦੇ ਕਮਾਉਣ, ਮਨ ਹੋ ਕੇ ਬੈਰਾਗੀ ਉੱਠ ਚੱਲਿਆ ਜੋਗ ਦੇ। ਜੀ ਮਨ ਹੋ ਕੇ ਬੈਰਾਗੀ ਉੱਠ ਚੱਲਿਆ ਜੋਗ ਦੇ ਕਮਾਉਣ ਵਾਸਤੇ। ਮਨ ਹੋ ਕੇ ਬੈਰਾਗੀ ਉੱਠ ਚੱਲਿਆ ਜੋਗ ਦੇ ਕਮਾਉਣ ਵਾਸਤੇ। ਮਨ ਹੋ ਕੇ ਬੈਰਾਗੀ ਉੱਠ, ਮਨ ਹੋ ਕੇ ਬੈਰਾਗੀ ਉੱਠ ਜੋਗ ਦੇ ਕਮਾਉਣ। ਸੋ ਮਤਰਈ ਮਾਂ ਨੇ ਜਦੋਂ ਧਰੂ ਨੂੰ ਚਪੇੜਾਂ ਮਾਰੀਆਂ, ਸੋ ਮਨ 'ਚ ਬੜਾ ਬੈਰਾਗ ਆਇਆ। ਸੋ ਬੜੀ ਗੁਰੂ ਪਿਆਰਿਓ, ਸੋ ਮਨ ਬਹੁਤ ਜ਼ਿਆਦਾ ਤੜਫਿਆ, ਸੋ ਦਿਲ ਟੁੱਟ ਗਿਆ ਧਰੂ ਦਾ। ਸੋ ਗੁਰੂ ਪਿਆਰਿਓ, ਇਸੇ ਤਰ੍ਹਾਂ ਜਿੰਨਾ ਚਿਰ ਬੰਦੇ ਦਾ ਦਿਲ ਨਹੀਂ ਨਾ ਟੁੱਟਦਾ ਦੁਨੀਆ ਤੋਂ, ਸੋ ਓਨਾ ਚਿਰ ਅੰਦਰ ਵੈਰਾਗ ਨਹੀਂ ਪੈਦਾ ਹੁੰਦਾ। ਤੇ ਜਿੰਨਾ ਚਿਰ ਵੈਰਾਗ ਨਾ ਪੈਦਾ ਹੋਵੇ, ਓਨਾ ਚਿਰ ਬੰਦਾ ਭਗਤੀ ਨਹੀਂ ਕਰ ਸਕਦਾ। ਸੋ ਜਿਵੇਂ ਭੁੱਖ ਲੱਗੀ ਤੇ ਹੀ ਪ੍ਰਸ਼ਾਦਾ ਸਵਾਦ ਲੱਗਦਾ, ਜੇ ਭੁੱਖ ਨਾ ਲੱਗੀ ਹੋਵੇ ਤੇ ਉਹਦੇ ਅੱਗੇ 36 ਪ੍ਰਕਾਰ ਦਾ ਭੋਜਨ ਰੱਖ ਦਿਓ, ਬੰਦਾ ਨਗੋਚਾਂ ਹੀ ਕੱਢੀ ਜਾਏਗਾ। ਇਹਦੇ 'ਚ ਲੂਣ ਨਹੀਂ ਪਾਇਆ, ਇਹਦੇ 'ਚ ਮਿਰਚ ਘੱਟ ਏ, ਸੋ ਇਹਦੇ 'ਚ ਮਸਾਲਾ ਨਹੀਂ ਪਾਇਆ। ਤੇ ਗੁਰੂ ਪਿਆਰਿਓ, ਨਗੋਚਾਂ ਕੱਢਦਾ ਬੰਦਾ ਕਦੋਂ? ਜਦੋਂ ਭੁੱਖ ਨਾ ਲੱਗੀ ਹੋਵੇ। ਜਦੋਂ ਰੱਜੇ ਨੂੰ ਸਭ ਕੁਝ ਮਿਲਦਾ ਨਾ, ਤੇ ਬੰਦਾ ਨਗੋਚਾਂ ਕੱਢਦਾ। ਪਰ ਗੁਰੂ ਪਿਆਰਿਓ, ਕਿਤੇ 5-10 ਦਿਨ ਪ੍ਰਸ਼ਾਦਾ ਨਾ ਮਿਲਿਆ ਹੋਵੇ, ਸੋ ਉਹਦੇ ਅੱਗੇ ਸੁੱਕੇ ਪ੍ਰਸ਼ਾਦੇ ਹੀ ਕਰ ਦਿਓ, ਬੇਸ਼ੱਕ ਨਾ ਨਾਲ ਅਚਾਰ ਹੋਵੇ ਤੇ ਨਾ ਹੀ ਲੂਣ ਹੋਵੇ, ਸੁੱਕੇ ਪ੍ਰਸ਼ਾਦੇ ਬੰਦੇ ਦੇ ਅੱਗੇ ਕਰ ਦਿਓ, ਉਹ ਵੀ ਚੱਬ ਜਾਏਗਾ। ਤੇ ਉਹ ਵੀ ਉਹਨੂੰ ਗੁਰੂ ਪਿਆਰਿਓ ਇੰਨੇ ਸਵਾਦ ਲੱਗਣਗੇ, ਘਿਓ ਨਾਲੋਂ ਵੀ ਜ਼ਿਆਦਾ ਸਵਾਦ ਲੱਗਣਗੇ, ਚੋਪੜੇ ਪ੍ਰਸ਼ਾਦਿਆਂ ਨਾਲੋਂ ਵੀ ਜ਼ਿਆਦਾ ਸਵਾਦ ਲੱਗਣਗੇ ਉਹਨੂੰ। ਸੋ ਜੇ ਉਹਨੂੰ 5-10 ਦਿਨ ਜਿਹਨੂੰ ਪ੍ਰਸ਼ਾਦਾ ਖਾਣ ਨੂੰ ਨਾ ਮਿਲਿਆ ਹੋਵੇ, ਸੋ ਜੇ ਉਹਨੂੰ ਪ੍ਰਸ਼ਾਦਾ ਮਿਲੇ। ਸੋ ਗੁਰੂ ਪਿਆਰਿਓ, ਜਿੰਨਾ ਚਿਰ ਭੁੱਖ ਨਾ ਲੱਗੇ ਪ੍ਰਸ਼ਾਦਾ ਸਵਾਦ ਨਹੀਂ ਲੱਗਦਾ।
ਤੇ ਇਸੇ ਤਰ੍ਹਾਂ ਜਿੰਨਾ ਚਿਰ ਮਨ ਵੈਰਾਗੀ ਨਾ ਹੋਵੇ, ਓਨਾ ਚਿਰ ਬੰਦਾ ਭਗਤੀ ਨਹੀਂ ਕਰ ਸਕਦਾ। ਤੇ ਮਨ ਵੈਰਾਗੀ ਕਦੋਂ ਹੁੰਦਾ ਹੈ? ਘਰ ਦਾ ਮੈਂਬਰ ਕੋਈ ਜਿਹਦੇ ਨਾਲ ਬਹੁਤ ਪਿਆਰ ਹੈ, ਉਹ ਧੋਖਾ ਦੇ ਜੇ, ਸੋ ਬੰਦੇ ਦਾ ਦਿਲ ਟੁੱਟ ਜਾਂਦਾ। ਜੇ ਉਹ ਮਰ ਜੇ, ਚੜ੍ਹਾਈ ਕਰ ਜੇ, ਤਾਂ ਬੰਦੇ ਦਾ ਦਿਲ ਟੁੱਟ ਜਾਂਦਾ। ਕਈ ਵਾਰੀ ਕਈ ਜਦੋਂ ਦਿਲ ਟੁੱਟਦਾ ਫਿਰ ਕਈ ਤੇ ਨਸ਼ਾ ਕਰਨ ਲੱਗ ਜਾਂਦੇ ਆ, ਸੋ ਮਾੜੀ ਸੰਗਤ ਕਰਨ ਲੱਗ ਜਾਂਦੇ ਆ, ਦਿਨ ਰਾਤ ਨਸ਼ੇ 'ਚ ਡੁੱਬੇ ਰਹਿਣ ਲੱਗ ਜਾਂਦੇ ਆ, ਕਿਉਂਕਿ ਉਹਨਾਂ ਤੋਂ ਗਮ ਬਰਦਾਸ਼ਤ ਨਹੀਂ ਹੁੰਦਾ, ਸਹਾਰਿਆ ਨਹੀਂ ਜਾਂਦਾ ਉਹਨਾਂ ਤੋਂ, ਉਹਨਾਂ ਦੀ ਦੁਨੀਆ ਉੱਜੜ ਜਾਂਦੀ, ਕੁਝ ਵੀ ਚੰਗਾ ਨਹੀਂ ਲੱਗਦਾ ਉਹਨਾਂ ਨੂੰ, ਸਿਰਫ ਨਸ਼ੇ ਦੇ ਸਹਾਰੇ ਉਹ ਜ਼ਿੰਦਗੀ ਕੱਟਦੇ ਆ। ਫਿਰ ਦਿਨੇ ਵੀ ਨਸ਼ਾ, ਰਾਤ ਨੂੰ ਵੀ ਨਸ਼ਾ, ਹਰ ਵੇਲੇ ਉਹ ਨਸ਼ੇ 'ਚ ਰਹਿਣ ਲੱਗ ਜਾਂਦੇ। ਤੇ ਗੁਰੂ ਪਿਆਰਿਓ, ਵਿਰਲੇ ਵਿਰਲੇ ਹੁੰਦੇ ਆ ਜਿਨ੍ਹਾਂ ਦਾ ਦੁਨੀਆ ਤੋਂ ਦਿਲ ਟੁੱਟੇ, ਪਰਿਵਾਰ ਤੋਂ ਦਿਲ ਟੁੱਟੇ, ਤੇ ਉਹ ਭਗਤੀ ਵਾਲੇ ਪਾਸੇ ਆ ਜਾਣ, ਗੁਰੂ ਵਾਲੇ ਪਾਸੇ ਆ ਜਾਣ, ਸਿਮਰਨ ਕਰਨ ਲੱਗ ਜਾਣ, ਬਾਣੀ ਪੜ੍ਹਨ ਲੱਗ ਜਾਣ, ਸੰਗਤ ਵਿੱਚ ਵੱਧ ਤੋਂ ਵੱਧ ਸੰਗਤ ਵਿੱਚ ਟਾਈਮ ਕੱਢਣ ਲੱਗ ਜਾਣ। ਸੋ ਇਹ ਵਿਰਲੇ ਵਿਰਲੇ ਹੁੰਦੇ ਆ। ਤੇ ਨਸ਼ਾ ਤੇ ਗੁਰੂ ਪਿਆਰਿਓ, ਸੋ ਜਦੋਂ ਬੰਦੇ ਦਾ ਦਿਲ ਟੁੱਟ ਗਿਆ, ਸੋ ਪਹਿਲਾਂ ਹੀ ਗੁਰੂ ਪਿਆਰਿਓ ਬੰਦਾ ਬਹੁਤ ਦੁਖੀ ਹੋ ਜਾਂਦਾ ਹੈ। ਸੋ ਇੱਕ ਹਿਸਾਬ ਦੀਆਂ ਉਹਦੇ ਵਾਸਤੇ ਪਹਿਲਾਂ ਹੀ ਨਰਕਾਂ ਹੋ ਜਾਂਦੀਆਂ। ਤੇ ਜਦੋਂ ਬੰਦਾ ਮਾੜੇ ਕੰਮਾਂ 'ਚ ਪੈ ਜਾਂਦਾ, ਨਸ਼ਿਆਂ 'ਚ ਪੈ ਜਾਂਦਾ, ਹੋਰ ਜ਼ਿਆਦਾ ਨਰਕਾਂ 'ਚ ਪੈ ਜਾਂਦਾ। ਫਿਰ ਬੰਦਾ ਇੱਥੇ ਵੀ ਨਰਕ ਭੋਗਦਾ, ਉਹਨੇ ਅੱਗੇ ਵੀ ਨਰਕ ਭੋਗਣੇ। ਤੇ ਗੁਰੂ ਪਿਆਰਿਓ, ਜੇ ਦੇ ਬੰਦੇ ਦਾ ਦਿਲ ਟੁੱਟਿਆ ਪਰਿਵਾਰ ਤੋਂ, ਸੰਸਾਰ ਤੋਂ, ਤੇ ਉਹ ਗੁਰੂ ਵਾਲੇ ਪਾਸੇ ਆ ਜੇ, ਭਗਤੀ ਕਰਨ ਲੱਗ ਜੇ, ਸੋ ਗੁਰੂ ਪਿਆਰਿਓ ਇਹ ਵੀ ਜਨਮ ਉਹਦਾ ਇੱਥੇ ਵੀ ਸਫਲ ਹੋ ਜਾਣਾ, ਤੇ ਉਹਦੇ ਗੁਰੂ ਪਿਆਰਿਓ ਅਗਲੇ ਘਰ 'ਚ ਜਿੱਥੇ ਜਾਣਾ ਹੈ, ਸੋ ਗੁਰੂ ਪਿਆਰਿਓ ਉੱਥੇ ਵੀ ਜਾਣਾ ਉਹਦਾ ਸਫਲ ਹੋ ਜਾਣਾ। ਸੋ ਜਿੰਨਾ ਚਿਰ ਬੰਦੇ ਦਾ ਦਿਲ ਉਪਰਾਮ ਨਹੀਂ ਹੁੰਦਾ, ਦੁਨੀਆ ਤੋਂ ਉੱਪਰ ਨਹੀਂ ਉੱਠਦਾ, ਸੋ ਓਨਾ ਚਿਰ ਬੰਦਾ ਭਗਤੀ ਵਾਲੇ ਪਾਸੇ ਨਹੀਂ ਆਉਂਦਾ। ਸੋ ਜਦੋਂ ਦਿਲ ਟੁੱਟਦਾ ਫਿਰ ਮਨ ਵੈਰਾਗੀ ਹੁੰਦਾ, ਤੇ ਮਨ ਵੈਰਾਗੀ ਹੋਏਗਾ ਤੇ ਫਿਰ ਬੰਦਾ ਭਗਤੀ ਕਰਦਾ। ਵੈਰਾਗ ਤੋਂ ਬਿਨਾਂ ਭਗਤੀ ਨਹੀਂ ਕਰ ਸਕਦਾ ਬੰਦਾ। ਤੇ ਜਿੰਨਾ ਚਿਰ ਦੁਨੀਆਦਾਰੀ 'ਚ ਫਸਿਆ ਮਸਤ ਹੋਇਆ ਫਿਰਦਾ, ਸੋ ਓਨਾ ਚਿਰ ਗੁਰੂ ਪਿਆਰਿਓ ਵੈਰਾਗ ਕਿੱਥੇ? ਜਦੋਂ ਦੁਨੀਆ ਤੋਂ ਦਿਲ ਟੁੱਟਦਾ ਫਿਰ ਹੀ ਬੰਦਾ ਵੈਰਾਗੀ ਹੁੰਦਾ ਤੇ ਫਿਰ ਹੀ ਬੰਦਾ ਭਗਤੀ ਕਰਦਾ। ਤੇ ਮਹਾਰਾਜ ਦੀ ਗੁਰਬਾਣੀ ਸੋ ਗੁਰੂ ਪਿਆਰਿਓ ਦਿਲ ਟੁੱਟਣ ਹੀ ਨਹੀਂ ਦਿੰਦੀ, ਪਹਿਲਾਂ ਹੀ ਵੈਰਾਗੀ ਕਰ ਦਿੰਦੀ। ਸੋ ਮਹਾਰਾਜ ਸਮਝਾਉਂਦੇ ਆ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਕਹਿੰਦੇ ਕੀ ਤੇਰੀ ਘਰ ਵਾਲੀ, ਕੀ ਤੇਰੇ ਮਿੱਤਰ, ਕਹਿੰਦੇ ਸਾਰੇ ਆਪਣੇ ਸੁੱਖ ਕਰਕੇ ਨੇੜੇ ਆ। ਜਗਤ ਦੀ ਪ੍ਰੀਤ ਝੂਠੀ ਹੈ, ਕਹਿੰਦੇ ਜਿੱਥੇ ਮਰਜ਼ੀ ਪਾ ਕੇ ਦੇਖ ਲਾ, ਤੈਨੂੰ ਧੋਖਾ ਮਿਲਣਾ ਹੀ ਮਿਲਣਾ, ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ। ਕਹਿੰਦੇ ਇੱਕ ਦਿਨ ਧੋਖਾ ਮਿਲਣਾ ਮਿਲਣਾ, ਜੇ ਤੂੰ ਨਹੀਂ ਮਰੇਗਾ ਤੇ ਅਗਲਾ ਮਰ ਜਾਏਗਾ, ਉਹਨੇ ਛੱਡ ਕੇ ਚਲੇ ਜਾਣਾ। ਜੇ ਉਹ ਨਾ ਗਿਆ ਤੇ ਤੂੰ ਚਲਿਆ ਜਾਏਗਾ ਦੁਨੀਆ ਤੋਂ। ਧੋਖਾ ਤੇ ਮਿਲਣਾ ਹੀ ਮਿਲਣਾ, ਜਿੱਥੇ ਮਰਜ਼ੀ ਪਿਆਰ ਪਾ ਕੇ ਦੇਖ ਲਓ। ਫਿਰ ਕਹਿੰਦੇ ਕਿਉਂ ਉੱਥੇ ਪਿਆਰ ਪਾਣਾ ਜਿੱਥੇ ਇੱਕ ਦਿਨ ਟੁੱਟ ਹੀ ਜਾਣਾ? ਤੂੰ ਪਿਆਰ ਕਰ ਹੀ ਉਸ ਪਰਮਾਤਮਾ ਨਾਲ ਜਿੱਥੇ ਕਦੀ ਕਦੀ ਟੁੱਟਦਾ ਹੀ ਨਹੀਂ। ਨਾ ਇਸ ਲੋਕ ਵਿੱਚ ਪ੍ਰੀਤ ਟੁੱਟੇ, ਨਾ ਸਰੀਰ ਛੱਡਣ ਤੋਂ ਬਾਅਦ ਪਰਲੋਕ ਵਿੱਚ ਟੁੱਟੇ। ਕਹਿੰਦੇ ਉਹਦੇ ਨਾਲ ਸੱਚਾ ਪਿਆਰ ਪਾ, ਸੋ ਹੋਰ ਥਾਂ ਤੇ ਸੱਚਾ ਨਾ ਪਾਈ। ਬਾਕੀ ਤੇ ਸਭ ਲੈਣ ਦੇਣ ਦੇ ਸੰਬੰਧ ਨੇ, ਆਪਣੇ ਲੈਣ ਦੇਣ ਦੇ ਸੰਬੰਧ ਖਰੇ ਰੱਖ, ਸਹੀ ਰੱਖ, ਆਪਣੇ ਜ਼ਿੰਮੇਵਾਰੀਆਂ ਨੂੰ ਸਹੀ ਨਿਭਾ।
ਸੋ ਉਹਦੇ ਵਿੱਚ ਕਹਿੰਦੇ ਫਰਕ ਨਹੀਂ ਪੈਣ ਦੇਣਾ, ਜ਼ਿੰਮੇਵਾਰੀਆਂ ਵੀ ਪੂਰੀਆਂ ਖਰੀਆਂ ਨਿਭਾਉਣੀਆਂ। ਸੋ ਉਹਨਾਂ 'ਚ ਵੀ ਖੋਟ ਨਹੀਂ ਕਮਾਉਣੀ, ਖਰੀਆਂ ਨਿਭਾਉਣੀਆਂ। ਲੈਣ ਦੇਣ ਦੇ ਸੰਬੰਧ ਆਪਣੇ ਸਹੀ ਰੱਖ, ਪਰ ਜਿਹੜਾ ਸੱਚਾ ਪਿਆਰ ਹੈ ਉਹ ਆਪਣੇ ਪਰਮਾਤਮਾ ਨਾਲ ਪਾ, ਜਿੱਥੇ ਕਦੀ ਧੋਖਾ ਨਹੀਂ ਮਿਲਣਾ। ਬਾਕੀ ਤੇ ਸਭ ਧੋਖੇ ਤੇ ਖੜਾ ਹੈ। ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ, ਕੂੜ ਕੂੜੈ ਨੇਹੁ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਚੇ ਦੋਸਤੀ ਸਭ ਜਗ ਚੱਲਣ ਹਾਰ। ਕਹਿੰਦੇ ਸਾਰਾ ਜੱਗ ਤੇ ਚੱਲਣ ਹਾਰ, ਕਿਹਦੇ ਨਾਲ ਦੋਸਤੀ ਪਾਏਗਾ? ਦੋਸਤੀ ਪਾਉਣੀ ਤੇ ਕਹਿੰਦੇ ਉਹਦੇ ਨਾਲ ਪਾ ਜਿਹਨੇ ਜਾਣਾ ਹੀ ਨਹੀਂ ਕਿਤੇ, ਹਮੇਸ਼ਾ ਤੇਰੇ ਅੰਗ ਸੰਗ ਰਹਿਣਾ ਜਿਹਨੇ। ਸੋ ਉਹਦੇ ਨਾਲ ਕਹਿੰਦੇ ਸੱਚਾ ਪ੍ਰੇਮ ਪਾ, ਐਵੇਂ ਦੁਨੀਆ ਤੇ ਨਾ ਪਾ ਬਈ, ਮੁੜ ਕੇ ਪਛਤਾਏਂਗਾ। ਜਦੋਂ ਦਿਲ ਟੁੱਟਿਆ ਸੋ ਫਿਰ ਵਿਰਲੇ ਵਿਰਲੇ ਆ ਜਿਹੜੇ ਗੁਰੂ ਵਾਲੇ ਪਾਸੇ ਆਉਂਦੇ ਤੇ ਨਸ਼ਿਆਂ 'ਚ ਫਸ ਜਾਂਦਾ ਬੰਦਾ। ਨਸ਼ਾ ਕਰਦਾ ਹੀ ਬੰਦਾ ਇਸੇ ਕਰਕੇ ਆ, ਜਾਂ ਤੇ ਸ਼ੌਂਕ ਸ਼ੌਂਕ 'ਚ ਪੱਟਿਆ ਜਾਂਦਾ, ਅਮੀਰੀ ਹੋਵੇ, ਕੰਮਕਾਰ ਨਾ ਹੋਵੇ। ਸੋ ਗੁਰੂ ਪਿਆਰਿਓ, ਸੋ ਬੰਦਾ ਜਦੋਂ ਵਿਹਲਾ ਹੁੰਦਾ, ਵਿਹਲੇ ਨੂੰ ਸ਼ੈਤਾਨੀਆਂ ਸੁੱਝਦੀਆਂ। ਸਿਆਣੇ ਕਹਿੰਦੇ ਆ ਨਾ, ਵਿਹਲਾ ਮਨ ਸ਼ੈਤਾਨ ਦਾ ਘਰ। ਸੋ ਜਦੋਂ ਬੰਦਾ ਵਿਹਲਾ ਹੁੰਦਾ, ਸ਼ੈਤਾਨੀਆਂ ਸੁੱਝਦੀਆਂ, ਸ਼ੈਤਾਨ ਬੰਦਿਆਂ ਕੋਲ ਜਾ ਕੇ ਖੜੇਗਾ, ਨਸ਼ੇ ਕਰਨ ਵਾਲਿਆਂ ਕੋਲ, ਤੇ ਉਹਨਾਂ ਕੋਲ ਖੜੇਗਾ, ਉਹਨਾਂ ਨੇ ਮਾੜੀ ਮੱਤ ਦੇਣੀ, ਚੰਗੀ ਥੋੜ੍ਹੀ ਦੇਣੀ। ਉਹਨਾਂ ਨੇ ਸ਼ੌਂਕ ਸ਼ੌਂਕ 'ਚ ਉਹਨੂੰ ਨਸ਼ਾ ਲਵਾ ਦੇਣਾ, ਪੱਟ ਦੇਣਾ ਉਹਦਾ ਘਰ। ਜਾਂ ਤੇ ਸ਼ੌਂਕ ਸ਼ੌਂਕ 'ਚ ਪੱਟਿਆ ਜਾਏਗਾ ਬੰਦਾ, ਜਾਂ ਜਦੋਂ ਕਰਜ਼ਾ ਚੜ੍ਹ ਜੇ ਬੰਦੇ ਦੇ ਸਿਰ 'ਤੇ, ਫਿਕਰਾਂ ਦੇ ਵਿੱਚ ਪੈ ਜਾਂਦਾ ਬੰਦਾ, ਹਿੰਮਤ ਹਾਰ ਜਾਂਦੇ ਕਈ। ਸੋ ਹਿੰਮਤ ਨਾਲ ਹੀ ਬੰਦਾ ਅੱਗੇ ਨਿਕਲ ਸਕਦਾ। ਜਿਹੜੇ ਹਿੰਮਤ ਹਾਰ ਜਾਣ ਉਹ ਫਿਰ ਨਸ਼ੇ ਦਾ ਸਹਾਰਾ ਲੈਂਦੇ, ਰਾਤ ਨੂੰ ਨੀਂਦ ਨਹੀਂ ਪੈਂਦੀ। ਤੇ ਜਾਂ ਜਦੋਂ ਪਰਿਵਾਰ ਦਾ ਮੈਂਬਰ ਕੋਈ ਧੋਖਾ ਦੇ ਜੇ, ਦਿਲ ਟੁੱਟ ਜਾਂਦਾ, ਉਦੋਂ ਬੰਦਾ ਨਸ਼ੇ 'ਚ ਪੈ ਜਾਂਦਾ। ਇਹ ਬਸ ਤਿੰਨ ਚਾਰ ਕਾਰਨ ਨੇ ਜਿਹਦਾ ਕਰਕੇ ਬੰਦਾ ਫਸਦਾ ਨਸ਼ੇ ਵਿੱਚ। ਪਰ ਜੇ ਬੰਦਾ ਸੰਭਲ ਜੇ, ਗੁਰੂ ਵਾਲੇ ਪਾਸੇ ਆ ਜੇ, ਭਗਤੀ ਵਾਲੇ ਪਾਸੇ, ਸੰਗਤ ਵਿੱਚ, ਸੋ ਗੁਰੂ ਪਿਆਰਿਓ ਫਿਰ ਜਨਮ ਸਵਾਰ ਜਾਂਦਾ। ਉਹ ਆਪਣਾ ਹੀ ਜਨਮ ਨਹੀਂ ਸਵਾਰਦਾ, ਸੋ ਉਹਦੇ ਸੰਪਰਕ 'ਚ ਜਿਹੜਾ ਜਿਹੜਾ ਆ ਜਾਂਦਾ, ਸੋ ਸਭ ਦਾ ਜਨਮ ਸਵਾਰ ਦਿੰਦਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਹਿੰਦੇ ਉਹ ਆਪ ਨਹੀਂ ਤਰਦਾ, ਉਹਦੇ ਆਪ ਦੇ ਇਕੱਲੇ ਮੁਖ ਉਜਲਾ ਨਹੀਂ ਹੁੰਦਾ, ਪਤਾ ਨਹੀਂ ਕਿੰਨਿਆਂ ਦੇ ਮੁਖ ਉਜਲੇ ਕਰਾ ਲੈਂਦਾ ਉਹ, ਕਿੰਨਿਆਂ ਦੀ ਬੰਦ ਖਲਾਸੀ ਕਰਾ ਕੇ ਕਹਿੰਦੇ ਦੁਨੀਆ ਤੋਂ ਲੈ ਜਾਂਦਾ ਉਹ। ਸੋ ਜਿਹੜੇ ਆਪ ਜਪਦੇ ਆ, ਜਿਹੜੇ ਦੂਜਿਆਂ ਨੂੰ ਜਪਾਉਂਦੇ ਆ, ਸੋ ਆਪ ਤਰ ਜਾਂਦੇ ਆ, ਦੂਜਿਆਂ ਨੂੰ ਵੀ ਤਾਰ ਦਿੰਦੇ ਆ। ਸੋ ਆਓ ਗੁਰੂ ਪਿਆਰਿਓ, ਇਹ ਵੈਰਾਗੀ ਮਨ ਆਪਣਾ ਤਾਂ ਹੀ ਹੋਣਾ, ਗੁਰਬਾਣੀ ਪੜ੍ਹੋ, ਵਿਚਾਰੋ। ਸੋ ਗੁਰੂ ਪਿਆਰਿਓ, ਗੁਰਬਾਣੀ ਦਿਲ ਆਪਣਾ ਟੁੱਟਣ ਨਹੀਂ ਦੇਗੀ, ਉਦੋਂ ਪਹਿਲਾਂ ਹੀ ਵੈਰਾਗੀ ਕਰ ਦੇਗੀ ਆਪਾਂ ਨੂੰ। ਸੋ ਆਪਾਂ ਨੂੰ ਸੋਝੀ ਮਿਲ ਜਾਏਗੀ, ਜ਼ਿੰਮੇਵਾਰੀਆਂ ਵੀ ਆਪਾਂ ਸਾਰੀਆਂ ਨਿਭਾਵਾਂਗੇ ਸੰਸਾਰ ਦੀਆਂ, ਪਰਿਵਾਰ ਦੀਆਂ, ਤੇ ਗੁਰੂ ਪਿਆਰਿਓ ਪਰਮਾਤਮਾ ਨੂੰ ਵੀ ਖੁਸ਼ ਕਰ ਲਵਾਂਗੇ। ਸੋ ਆਪਣਾ ਜਨਮ ਵੀ ਸਫਲ ਕਰ ਲਵਾਂਗੇ ਜੇ ਆਪਾਂ ਗੁਰਬਾਣੀ ਦੇ ਲੜ ਲੱਗਾਂਗੇ। ਤੇ ਜਿਹੜੇ ਗੁਰਬਾਣੀ ਦੇ ਲੜ ਨਹੀਂ ਲੱਗਦੇ, ਸੋ ਉਹਨਾਂ ਦਾ ਦਿਲ ਤੇ ਟੁੱਟਣਾ ਹੀ ਟੁੱਟਣਾ ਹੈ, ਇੱਕ ਦਿਨ ਟੁੱਟੇਗਾ ਜ਼ਰੂਰ, ਜਦੋਂ ਮਰਜ਼ੀ ਟੁੱਟੇ। ਸੋ ਜਦੋਂ ਟੁੱਟ ਗਿਆ, ਮੁੜ ਕੇ ਗੁਰੂ ਪਿਆਰਿਓ ਸੋ ਬੰਦਾ ਨਾ ਜਿਉਂਦਿਆਂ ਚੋਂ ਨਾ ਮਰਿਆਂ ਚੋਂ। ਬਸ ਕਈ ਨਸ਼ਾ ਨਹੀਂ ਵੀ ਕਰਦੇ ਜੇ, ਸੋ ਤਾਂ ਵੀ ਬੜੇ ਦੁਖੀ ਰਹਿੰਦੇ।
ਸੋ ਨਾ ਉਹਨਾਂ ਨੂੰ ਰਾਤ ਨੂੰ ਚੈਨ ਆਵੇ, ਸੋ ਨਾ ਉਹਨਾਂ ਨੂੰ ਦਿਨੇ ਚੈਨ ਆਵੇ, ਸੋ ਉਹਨਾਂ ਦੀ ਤੜਫਦਿਆਂ ਲੰਘਦੀ ਜ਼ਿੰਦਗੀ। ਸੋ ਆਓ, ਜੇ ਤੜਫਣਾ ਮਿਟਾਉਣੀ ਹੈ ਤੇ ਗੁਰਬਾਣੀ ਨਾਲ ਜੁੜੋ। ਸਾਰੀਆਂ ਚਿੰਤਾਵਾਂ ਗੁਰਬਾਣੀ ਖਤਮ ਕਰਦੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇੱਕ ਵੀ ਚਿੰਤਾ ਨਹੀਂ ਰਹਿਣ ਦਿੰਦੀ, ਬੇਫਿਕਰ ਕਰ ਦਿੰਦੀ ਬੰਦੇ ਨੂੰ। ਜਿਵੇਂ ਪਰਮਾਤਮਾ ਬੇਫਿਕਰ ਹੈ, ਉਹਨੂੰ ਕੋਈ ਸੋਗ ਨਹੀਂ, ਉਹਨੂੰ ਕੋਈ ਚਿੰਤਾ ਨਹੀਂ, ਉਹਨੂੰ ਕਿਸੇ ਦਾ ਭੈ ਨਹੀਂ, ਕੋਈ ਡਰ ਨਹੀਂ। ਤੇ ਜਿਹੜਾ ਉਹਦੇ ਨਾਲ ਜੁੜੇਗਾ, ਨਿਰਭਉ ਜਪੈ ਸਗਲ ਭਉ ਮਿਟੈ, ਸਾਰੇ ਭਉ ਉਹਦੇ ਖਤਮ ਹੋ ਜਾਂਦੇ ਜਿਹੜੇ ਨਿਰਭਉ ਨੂੰ ਜਪਦੇ। ਸੋ ਆਓ ਵੱਧ ਤੋਂ ਵੱਧ ਆਪਾਂ ਕੋਸ਼ਿਸ਼ ਕਰੀਏ ਕਿ ਨਾਮ ਸਿਮਰਨ ਵੱਲ ਧਿਆਨ ਦਈਏ, ਬਾਣੀ ਪੜ੍ਹਨ ਵੱਲ ਧਿਆਨ ਦਈਏ, ਸੱਚੀ ਸੰਗਤ ਕਰੀਏ, ਫਿਰ ਆਪਾਂ ਗੁਰੂ ਪਿਆਰਿਓ ਆਪਣੇ ਜੀਵਨ ਪੱਧਰ ਨੂੰ ਉੱਚਾ ਚੱਕ ਸਕਦੇ ਹਾਂ। ਤੇ ਜੇ ਮਾੜੇ ਬੰਦਿਆਂ 'ਚ ਬਹਿਣਾ, ਭੱਠਾ ਬਹਿ ਜਾਣਾ ਜੀਵਨ ਦਾ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ।